ਕਿਸਾਨ ਨੂੰ ਸੱਪ ਨੇ ਡੰਗਿਆ, ਸੱਪ ਦੀ ਹੋਈ ਮੌਤ। ਕਿਸਾਨ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ। ਅਬੋਹਰ ਦੇ ਪਿੰਡ ਬੁਰਜਾ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਤੁਸੀਂ ਸੁਣਿਆ ਹੋਵੇਗਾ ਕਿ ਸੱਪ ਦੇ ਡੱਸਣ ਨਾਲ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਅਤੇ ਸੱਪ ਬਚ ਜਾਂਦਾ ਹੈ, ਪਰ ਅਜਿਹਾ ਹੀ ਇੱਕ ਹੈਰਾਨਜਨਕ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਕਿ ਜਦੋਂ ਇੱਕ ਕਿਸਾਨ ਆਪਣੇ ਖੇਤ ਵਿੱਚ ਸਪਰੇਅ ਕਰ ਰਿਹਾ ਸੀ ਤਾਂ ਅਚਾਨਕ ਉਸ ਦੇ ਪੈਰਾਂ ਹੇਠ ਸੱਪ ਆ ਗਿਆ ਅਤੇ ਸੱਪ ਨੇ ਉਸ ਨੂੰ ਡੰਗ ਲਿਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕਿਸਾਨ ਨੂੰ ਥੋੜ੍ਹੀ ਜਿਹੀ ਘਬਰਾਹਟ ਹੋਈ, ਪਰ ਸੱਪ ਜਦੋਂ ਡੰਗ ਕੇ ਅੱਗੇ ਤੁਰਨ ਤੋਂ ਬਾਅਦ ਹੀ ਉਸ ਦੀ ਮੌਤ ਹੋ ਗਈ ਅਤੇ ਪਰਿਵਾਰਕ ਮੈਂਬਰਾਂ ਨੇ ਕਿਸਾਨ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਅਤੇ ਨਾਲ ਹੀ ਮ੍ਰਿਤਕ ਸੱਪ ਨੂੰ ਬੋਤਲ 'ਚ ਪਾ ਕੇ ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਲੈ ਕੇ ਆ ਗਏ, ਜਿੱਥੇ ਕਿਸਾਨ ਦਾ ਅਬੋਹਰ ਦੇ ਸਰਕਾਰੀ ਹਸਪਤਾਲ 'ਚ ਇਲਾਜ ਅਧੀਨ ਹੈ। ਅਬੋਹਰ ਤੋਂ RB Live Media ਲਈ ਅੰਸ਼ੁਮਨ ਗਗੜੇਜਾ ਦੀ ਰਿਪੋਰਟ।
ਮੇਰੋ ਸ਼ੰਕਰ ਲਾਲ।
ਕਿੱਥੋਂ ਦੇ ਵਾਸੀ ਹੋ?
ਗਾਮ ਬੁਰਜ ਮੁਬਾਰਕ।
ਅੱਛਾ, ਕੀ ਗੱਲਬਾਤ ਕੀ ਹੋਈ?
ਹਲਕਾ ਬੱਲੂਆਣੋਂ ਖੜ ਜਾ। ਮੈਂ ਸਪਰੇਅ ਦੀ ਡਰੰਮੀ ਭਰਦਾ ਸੀ ਤੇ ਅਚਾਨਕ ਕੁਦਰਤੀ ਪੈਰ ਦੇ ਉੱਤੇ ਸੱਪ ਦੇ ਪੈਰ ਧਰਿਆ ਗਿਆ। ਠੀਕ ਹੈ, ਤੇ ਉਹ ਸੱਪ ਲੜ ਗਿਆ ਤੇ ਬਾਅਦ ਚ ਉਹ ਮੈਂ ਪੈਰ ਚੱਕਿਆ ਤੇ ਨਿਕਲ ਕੇ ਬਾਹਰ ਜਾ ਕੇ ਤੇ ਲੰਮਾ ਪੈ ਗਿਆ। ਉਹਨੂੰ ਚੱਕ ਕੇ ਅਸੀਂ ਬੋਤਲ 'ਚ ਪਾ ਲਿਆ ਤੇ ਸੱਪ ਮਰ ਗਿਆ। ਮੈਂ ਠੀਕ ਹੈ।
ਤੇ ਫਿਰ ਭਰਤੀ ਕਿੱਥੇ ਕਰਾਇਆ ਤੁਹਾਨੂੰ?
ਭਰਤੀ ਸਰਕਾਰੀ।
ਠੀਕ ਹੋ ਹੁਣ?
ਹਾਂ ਹਾਂ।
ਠੀਕ।